Welcome to Recent Times. ਮੈਂ ਮਾਮੂਨ ਰਸ਼ੀਦ ਅੱਜ ਫੇਰ ਆਪ ਸਭ ਦਾ welcome ਕਰਦਾ ਆਪਣੇ ਚੈਨਲ Recent Times ਦੇ ਵਿੱਚ। ਔਰ ਅੱਜ ਇੱਕ ਖਾਸ ਮੁਲਾਕਾਤ ਵਾਸਤੇ ਮੈਡਮ ਸੰਦੀਪ ਜੀ ਦੇ ਕੋਲ ਆਏ ਹਾਂ, ਇਹਨਾਂ ਦੇ ਇੰਸਟੀਚਿਊਟ ਦੇ ਵਿੱਚ। ਔਰ ਅੱਜ ਆਪਾਂ ਗੱਲਬਾਤ ਕਰਾਂਗੇ ਜੋ ਡਿਪ ਲੱਤੀ ਹੈ ਇਮੀਗ੍ਰੇਸ਼ਨ ਬਿਜ਼ਨਸ ਨੇ। ਕਾਫੀ ਤੁਹਾਨੇ ਦੇਖਿਆ ਕਿ ਪਹਿਲਾਂ ਤਾਂ ਐਡਵਰਟਾਈਜ਼ਮੈਂਟ ਸੀਗੀ, ਹਰ ਜਗ੍ਹਾ ਐਡਵਰਟਾਈਜ਼ਮੈਂਟ, ਇੱਕੋ ਹੀ ਐਡਵਰਟਾਈਜ਼ਮੈਂਟ ਦਿਖਦੀ, ਆਇਲਟਸ ਜਾਂ ਇਸ ਤੋਂ ਇਲਾਵਾ ਇਮੀਗ੍ਰੇਸ਼ਨ ਦੀ। ਲੇਕਿਨ ਹੁਣ ਇਹ ਸਮਾਂ ਕੁਝ ਐਸਾ ਆ ਗਿਆ ਕਿ ਇਹਦੇ ਵਿੱਚ ਜਿਹੜੀ ਇਹ ਗੱਲਾਂ ਨੇ, ਇਹ ਬੜਾ ਘੱਟ ਹੋ ਰਹੀਆਂ ਨੇ। ਕੀ ਇਹਨਾਂ ਦੀ ਇੰਡਸਟਰੀ ਦੁਬਾਰਾ ਰਾਈਜ਼ ਕਰੂਗੀ, ਕੀ ਹੋਊਗਾ ਔਰ ਅੱਜ ਦੀ ਡੇਟ 'ਚ ਕੀ ਚੱਲ ਰਿਹਾ, ਕੀ ਟ੍ਰੈਂਡਿੰਗ ਹੈ, ਆਪਾਂ ਗੱਲਬਾਤ ਕਰਦੇ ਹਾਂ ਮੈਮ ਸੰਦੀਪ ਦੇ ਨਾਲ। ਸੰਦੀਪ ਜੀ, ਸਭ ਤੋਂ ਪਹਿਲਾਂ welcome ਕਹੂੰਗਾ ਤੁਹਾਨੂੰ ਮੇਰੇ ਚੈਨਲ Recent Times 'ਚ।
Thank you, sir.
ਇੱਕ ਮੈਮ, ਸਾਨੂੰ ਦੱਸੋ ਤੁਸੀਂ, ਜੋ ਆਪਾਂ ਦੇਖ ਰਹੇ ਹਾਂ, ਹੁਣ ਲੋਕ ਵੀ ਕਹਿੰਦੇ ਆ ਕਿ ਓਨਾ ਕੰਮ ਨਹੀਂ ਰਿਹਾ ਇਮੀਗ੍ਰੇਸ਼ਨ ਦਾ ਜਾਂ ਬੱਚੇ ਜਾਣਾ ਪਸੰਦ ਨਹੀਂ ਕਰਦੇ, ਕੀ ਇਹ ਸੱਚ ਹੈ?
ਸਰ, ਬੱਚੇ ਅੱਜ ਵੀ ਜਾਣਾ ਪਸੰਦ ਕਰਦੇ ਆ, ਕੰਮ ਅੱਜ ਵੀ ਹੈਗਾ। ਜੀ। ਜੇ ਆਪਾਂ ਕਹੀਏ ਕਿ ਬਹੁਤ ਸਾਰੀਆਂ ਚੀਜ਼ਾਂ ਨੇ, ਜਿਵੇਂ ਆਪਾਂ ਕਹਿੰਦੇ ਆਂਗੇ ਕਿ ਰੱਬ ਇੱਕ ਰਸਤਾ ਬੰਦ ਕਰਦਾ ਤੇ ਦੂਸਰੇ ਚਾਰ ਖੋਲ੍ਹ ਦਿੰਦਾ।
ਜੀ, ਜੀ।
ਤਾਂ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਕੈਨੇਡਾ ਨੇ ਆਪਣਾ ਰਸਤਾ ਬੰਦ ਕੀਤਾ, USA ਕਾਫੀ ਰੈਸਟ੍ਰਿਕਸ਼ਨਸ ਲਗਾ ਰਿਹਾ, ਤਾਂ ਯੂਰਪ ਰੱਬ ਬਣ ਕੇ ਉੱਭਰਿਆ ਸਾਰਿਆਂ ਲਈ। ਜੀ। ਯੂਰਪ ਨੇ ਆਪਣੇ ਸਾਰੇ ਕੰਟਰੀਜ਼ ਨੇ ਜਿਹੜੇ ਉਹਦੇ ਦਰਵਾਜ਼ੇ ਖੋਲ੍ਹਤੇ ਆ ਬੱਚਿਆਂ ਲਈ ਔਰ ਬਹੁਤ ਵਧੀਆ ਸਕਾਲਰਸ਼ਿਪ ਔਰ ਆਪਸ਼ਨਸ ਬੱਚਿਆਂ ਨੂੰ ਪ੍ਰੋਵਾਈਡ ਕੀਤੀਆਂ ਨੇ ਤਾਂ ਕਿ ਉਹ ਜਾ ਕੇ ਉੱਥੇ ਸਟੱਡੀ ਵੀ ਕਰ ਸਕਣ ਤੇ ਆਉਣ ਵਾਲੇ ਟਾਈਮ ਦੇ ਵਿੱਚ ਸੈਟਲ ਵੀ ਹੋ ਸਕਣ ਇੱਕ ਬੈਟਰ ਫਿਊਚਰ ਨਾਲ।
ਤੁਹਾਨੂੰ ਲੱਗਦਾ ਹੈ ਕਿ ਬੱਚੇ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਸੀਗੇ, USA ਜਾਣਾ ਚਾਹੁੰਦੇ ਸੀਗੇ, UK ਜਾਣਾ ਚਾਹੁੰਦੇ ਸੀਗੇ, ਉਹ ਕਨਵਰਟ ਹੋਣਗੇ ਯੂਰਪ ਵਾਸਤੇ?
ਸਰ, ਬੱਚਿਆਂ ਨੂੰ ਕਨਵਰਟ ਕਰਨਾ ਮੇਰਾ ਮਕਸਦ ਨਹੀਂ ਆ, ਪਰ ਮੇਰੇ ਕੋਲ ਜਦੋਂ ਵੀ ਬੱਚੇ ਆਉਂਦੇ ਆ ਕਿ ਮੈਮ ਅਸੀਂ ਕੈਨੇਡਾ ਜਾਣਾ ਜਾਂ ਸਾਡਾ ਡ੍ਰੀਮ USA ਸੀਗਾ, ਜੀ। ਤਾਂ ਉਹਨਾਂ ਨੂੰ ਇੱਕ ਕੰਪੈਰੀਜ਼ਨ ਕਰਕੇ ਉਹਨਾਂ ਨੂੰ ਇੱਕ ਰੀਅਲ ਪਿਕਚਰ ਉਹਨਾਂ ਦੇ ਸਾਹਮਣੇ ਰੱਖਣੀ ਪੈਂਦੀ ਆ। ਜੀ। ਠੀਕ ਹੈ, ਜਿਵੇਂ ਹੁਣ ਅੱਜ ਦੀ ਗੱਲ ਕਰੀਏ, ਕੈਨੇਡਾ ਦੇ ਵਿੱਚ ਇੰਨੀ ਜ਼ਿਆਦਾ ਪਾਪੂਲੇਸ਼ਨ ਆ ਕਿ ਕੰਮ ਨਹੀਂ ਮਿਲ ਰਿਹਾ ਬੱਚਿਆਂ ਨੂੰ। ਜੀ। ਜਿਹੜੇ ਗਏ ਆ ਅੱਜ ਤੋਂ ਸਾਲ ਪਹਿਲਾਂ ਪਹਿਲਾਂ, ਉਹ ਵੀ ਫ੍ਰੀ ਬੈਠੇ ਆ। ਠੀਕ ਹੈ, ਦੂਸਰੀ ਚੀਜ਼ ਇਹ ਆ ਕਿ PR ਦੀਆਂ ਆਪਸ਼ਨਸ ਬਹੁਤ ਘਟ ਗਈਆਂ। ਹੁਣ ਤੁਸੀਂ ਦੇਖਿਆ ਹੋਊਗਾ ਕਿ PNP ਦੇ ਕੋਟੇ ਦੇ ਵਿੱਚੋਂ ਵੀ ਬਹੁਤ ਸਾਰੇ ਜਿਹੜੇ ਕੋਰਸਿਸ ਸੀਗੇ, ਉਹ ਕੱਢਤੇ ਉਹਨਾਂ ਨੇ। ਜੀ। ਤਾਂ ਹੁਣ ਜਿਹੜੇ ਬੱਚਿਆਂ ਨੇ ਉਹ ਕੋਰਸ ਕੀਤਾ ਹੋਇਆ, ਉਹ ਕਿਵੇਂ PR ਲੈਣਗੇ ਆਪਣੀ? ਇਸ ਤੋਂ ਇਲਾਵਾ ਯੂਰਪ ਦੇ ਵਿੱਚ ਇਦਾਂ ਦੀਆਂ ਆਪਸ਼ਨਸ ਨੇਗੀਆਂ ਕਿ ਤੁਸੀਂ ਜਿਹੜੇ ਵੀ ਕੈਟਾਗਰੀ ਉਹਨਾਂ ਦੀ ਚੂਜ਼ ਕਰਦੇ ਹੋ, ਉਹਦੇ ਨਾਲ ਨਾਲ ਉਹ ਤੁਹਾਨੂੰ ਬਹੁਤ ਸਾਰੀਆਂ ਆਪਸ਼ਨਸ ਦਿੰਦੇ ਆ। ਠੀਕ ਹੈ। ਓਕੇ। ਦੂਸਰਾ, ਜੇ ਆਪਾਂ ਡਾਲਰ ਰੇਟ ਦੀ ਗੱਲ ਕਰੀਏ ਤਾਂ ਵੀ ਕੰਪੈਰੀਜ਼ਨ ਬਹੁਤ ਜ਼ਿਆਦਾ, ਜਿੱਥੇ ਉੱਥੇ ਆਪਣਾ 60 ਟੂ 65 ਆ ਤਾਂ ਉੱਥੇ 100 ਟੂ 105 ਬਣ ਗਿਆ। ਤਾਂ ਬੱਚਿਆਂ ਨੂੰ ਇਹ ਸਾਰੀਆਂ ਚੀਜ਼ਾਂ ਸਮਝਾਉਣੀਆਂ ਪੈਂਦੀਆਂ ਨੇ ਕਿ ਤੁਹਾਡੇ ਲਈ ਬੈਟਰ ਕੀ ਆ। ਓਕੇ। ਕਰਨਾ ਨਾ ਕਰਨਾ ਉਹਨਾਂ ਦੀ ਮਰਜ਼ੀ ਆ, ਪਰ ਮੇਰੀ ਇਹ ਹਮੇਸ਼ਾ ਸੋਚ ਰਹੀ ਆ ਕਿ ਮੈਂ ਇੱਕ ਰੀਅਲ ਪਿਕਚਰ ਔਰ ਉਹਨਾਂ ਲਈ ਉਹਨਾਂ ਦੇ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੀ ਚੀਜ਼ ਸਹੀ ਆ, ਮੈਂ ਉਹਨਾਂ ਨੂੰ ਜ਼ਰੂਰ ਦੱਸ ਸਕਾਂ।
ਓਕੇ, ਔਰ ਮੈਮ, ਜਿਸ ਤਰ੍ਹਾਂ ਆਪਾਂ ਦੇਖਿਆ ਕਿ ਪਹਿਲਾਂ ਬੜਾ ਟ੍ਰੈਂਡ ਸੀਗਾ, ਮਤਲਬ ਹਰ ਜਗ੍ਹਾ ਐਡਵਰਟਾਈਜ਼ਮੈਂਟ ਸੀਗੀ ਇਮੀਗ੍ਰੇਸ਼ਨ ਬਿਜ਼ਨਸ ਦੀ, ਅੱਜ ਦੀ ਡੇਟ 'ਚ ਘਟੀ ਹੈ, ਔਰ ਇਹ ਲੱਗਦਾ ਤੁਹਾਨੂੰ ਕਿ ਦੁਬਾਰਾ ਇਹ ਇੰਡਸਟਰੀ ਰਾਈਜ਼ ਕਰੂਗੀ?
ਡੈਫੀਨਿਟਲੀ ਕਰੂਗੀ ਸਰ। ਹੁਣ ਇੱਕ ਗੁੱਡ ਨਿਊਜ਼ ਪਰਸੋਂ ਹੀ ਆਈ ਆ ਆਪਣੇ ਲਈ ਕਿ ਕੈਨੇਡਾ ਨੇ ਜਿਹੜੀ ਮਾਸਟਰਸ ਔਰ PhD ਆ, ਉਹਦੀ ਕੈਪਿੰਗ ਹਟਾਤੀ ਆ। ਜਿਵੇਂ ਅੱਜ ਤੋਂ ਪਹਿਲਾਂ ਆਪਾਂ ਨੂੰ ਇੱਕ ਪਲ ਚਾਹੀਦਾ ਸੀਗਾ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ, ਜਦੋਂ ਵੀ ਆਪਾਂ ਆਪਣਾ ਵੀਜ਼ਾ ਅਪਲਾਈ ਕਰਨਾ ਹੁੰਦਾ ਸੀ। ਉਸ ਤੋਂ ਉਹ ਚੀਜ਼ ਹੈ ਜਿਹੜੀ ਉਹ ਮਾਸਟਰਸ ਔਰ PhD ਲਈ ਉਹਨਾਂ ਨੇ ਖਤਮ ਕਰਤੀ। ਮੀਨਸ ਕੈਪਿੰਗ ਖਤਮ ਹੋ ਗਈ ਹੈ, ਤਾਂ ਡੈਫੀਨਿਟਲੀ ਹੁਣ ਜਿਹੜੇ ਬੱਚੇ ਗ੍ਰੈਜੂਏਸ਼ਨ ਕਰਕੇ ਆਉਣਗੇ, ਉਹ ਮਾਸਟਰਸ ਲਈ ਜਾਂ PhD ਲਈ ਜਾ ਸਕਦੇ ਆ ਔਰ ਉਹਨਾਂ ਲਈ ਕੋਈ ਰੈਸਟ੍ਰਿਕਸ਼ਨਸ ਨਹੀਂ ਹੈਗੀ। ਤਾਂ ਮੈਂ ਹਮੇਸ਼ਾ ਬੱਚਿਆਂ ਨੂੰ ਇਹ ਕਹੂੰਗੀ ਕਿ ਆਉਣ ਵਾਲੀਆਂ ਜਿਹੜੀਆਂ ਨਿਊਜ਼ਸ ਨੇ, ਉਹਦੇ ਲਈ ਸਾਨੂੰ ਤੁਸੀਂ ਫੋਲੋ ਕਰੋ ਤਾਂ ਕਿ ਅਸੀਂ ਤੁਹਾਨੂੰ ਦੱਸ ਸਕੀਏ ਕਿ ਕੀ ਆ ਰਿਹਾ ਨਿਊ ਜਾਂ ਕੀ ਆ ਗਿਆ। ਤੇ ਤੁਸੀਂ ਆਈਲੈਟਸ ਔਰ PTE ਦੀ ਤਰਫ ਧਿਆਨ ਦਿਓ, ਕਿਉਂਕਿ ਕੈਨੇਡਾ, USA ਜਾਂ UK ਦੀ ਗੱਲ ਕਰੀਏ ਤਾਂ ਜਿੰਨੇ ਬੱਚਿਆਂ ਨੇ ਆਈਲੈਟਸ ਜਾਂ PTE ਕੀਤਾ ਹੋਇਆ, ਉਹਨਾਂ ਲਈ ਜਿਹੜੀਆਂ ਆਪਸ਼ਨਸ ਨੇ ਉਹ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ।
ਜੀ, ਔਰ ਮੈਮ, ਤੁਸੀਂ ਯੂਰਪ ਦੀ ਗੱਲ ਕੀਤੀ ਹੈ। ਯੂਰਪ ਦੇ ਵਿੱਚ ਜਿਹੜੀ ਸਟੱਡੀ ਹੈ, ਉਹ ਮਤਲਬ ਜੋ ਕੈਨੇਡਾ ਦੇ ਵਿੱਚ, USA ਦੇ ਵਿੱਚ ਜਾਂ UK ਦੇ ਵਿੱਚ ਸਟੱਡੀ ਹੁੰਦੀ ਸੀਗੀ, ਸੇਮ ਟੂ ਸੇਮ ਉਹੀ ਕੋਰਸਸ ਮਿਲ ਜਾਂਦੇ ਆ?
ਹਾਂਜੀ sir, same to same courses ਮਿਲ ਜਾਂਦੇ ਆ, ਪਰ ਪੋਜ਼ਿਟਿਵ ਚੀਜ਼ ਕੀ ਹੈਗੀ ਕਿ ਬਹੁਤ ਸਾਰੀਆਂ ਯੂਨੀਵਰਸਿਟੀਜ਼ ਨੇ, ਪਬਲਿਕ ਯੂਨੀਵਰਸਿਟੀਜ਼, ਜਿਵੇਂ ਜਰਮਨ ਦੀਆਂ ਲਾ ਲਈਏ, ਇਟਲੀ ਦੀਆਂ ਲਾ ਲਈਏ, ਤਾਂ ਉਹਦੇ ਵਿੱਚ ਕੀ ਹੈਗਾ ਕਿ ਤੁਹਾਨੂੰ ਫੁੱਲੀ ਫੰਡਡ ਸਕਾਲਰਸ਼ਿਪ ਮਿਲਦੀ ਆ। ਮੀਨਸ ਕਿ ਤੁਹਾਡੀ ਜਿਹੜੀ ਟਿਊਸ਼ਨ ਫੀਸ ਹੈ, that is zero. ਠੀਕ ਹੈ? ਔਰ ਮੈਂ ਇਸ ਚੀਜ਼ ਨੂੰ ਪ੍ਰਮੋਟ ਕਰ ਰਹੀ ਹਾਂ ਕਿ ਮੇਰੇ ਕੋਲ ਬੱਚੇ ਆਣ, ਆਪਣੀ ਪ੍ਰੋਫਾਈਲ ਡਿਸਕਸ ਕਰਨ, ਕਿਹੜੀਆਂ-ਕਿਹੜੀਆਂ ਰਿਕੁਆਇਰਮੈਂਟਸ ਨੇ ਉਹਨੂੰ ਪਤਾ ਕਰਨ, ਤਾਂ ਕਿ ਉਹਨੂੰ ਜ਼ਰੂਰੀ ਹੈ ਜਿਨ੍ਹਾਂ ਦੀਆਂ ਹੁਣ ਅੱਜ ਪੂਰੀਆਂ ਨੇ ਉਹ ਤਾਂ ਅਪਲਾਈ ਕਰ ਦੇਣਗੇ, ਜਿਨ੍ਹਾਂ ਦੀਆਂ ਨਹੀਂ ਪੂਰੀਆਂ ਉਹ ਆਉਣ ਵਾਲੇ ਸਾਲ 6 ਮਹੀਨੇ 'ਚ ਉਹ ਰਿਕੁਆਇਰਮੈਂਟਸ ਨੂੰ ਪੂਰੀਆਂ ਕਰਕੇ ਆਪਣੀ ਜ਼ੀਰੋ ਫੀਸ ਨਾਲ ਤੁਸੀਂ ਮੂਵ ਕਰੋ ਯੂਰਪ।
ਜੀ।
ਬਿਲਕੁਲ।
ਔਰ ਮਤਲਬ ਕੋਈ ਫੀਸ ਨਹੀਂ ਹੁੰਦੀ ਇਹਦੀ?
ਨਹੀਂ ਸਰ, ਕੋਈ ਫੀਸ ਨਹੀਂ ਹੁੰਦੀ ਹੈਗੀ। ਜਿਹੜੇ ਥੋੜੇ ਬਹੁਤ ਫੁੱਟਕਲ ਖਰਚੇ ਨੇਗੇ, ਉਹ ਅਸੀਂ ਸਿਰਫ ਚਾਰਜ ਕਰਦੇ ਹਾਂ ਬੱਚਿਆਂ ਤੋਂ, ਤੇ ਉਹਦੇ ਵਿੱਚ ਹੀ ਬੱਚੇ ਆਰਾਮ ਨਾਲ ਯੂਰਪ ਜਾ ਸਕਦੇ।
ਕਿਹੜੇ ਕਿਹੜੇ ਕੰਟਰੀਜ਼ ਹੈ ਯੂਰਪ ਦੇ?
ਯੂਰਪ ਦੇ ਵਿੱਚ ਇਸ ਟਾਈਮ ਤੇ ਜਰਮਨੀ ਦੀਆਂ ਕੁਝ ਯੂਨੀਵਰਸਿਟੀਜ਼ ਨੇ ਔਰ ਇਟਲੀ ਦੀਆਂ ਯੂਨੀਵਰਸਿਟੀਜ਼ ਨੇਗੀਆਂ। ਆਪਣੀ ਫਰਾਂਸ ਦੀ ਗੱਲ ਕਰੀਏ, ਸਪੇਨ ਦੀ ਗੱਲ ਕਰੀਏ, ਤਾਂ ਇਹਨਾਂ ਦੀਆਂ ਕੁਝ ਯੂਨੀਵਰਸਿਟੀਜ਼ ਨੇਗੀਆਂ ਜਿਹੜੀਆਂ ਫੁੱਲੀ ਫੰਡਡ ਨੇ ਔਰ ਕੁਝ ਨੇ ਜਿਹੜੀਆਂ ਉਹ 70% ਤੱਕ ਸਕਾਲਰਸ਼ਿਪ ਦਿੰਦੀਆਂ ਨੇ।
ਇਹ ਤਾਂ ਬਹੁਤ ਵਧੀਆ ਆਪਸ਼ਨ ਹੈ।
ਬਹੁਤ ਵਧੀਆ ਆਪਸ਼ਨਸ ਨੇ ਸਰ ਬੱਚਿਆਂ ਲਈ। ਜੇ ਮੈਂ ਜਰਮਨੀ ਦੀ ਗੱਲ ਕਰਾਂ, ਜੇ ਆਪਾਂ ਬਹੁਤ ਸਾਰੇ, ਮੈਂ ਹੁਣੇ ਰੀਸੈਂਟ ਇੱਕ ਪ੍ਰੋਫਾਈਲ ਬੱਚੇ ਦੀ ਕੀਤੀ ਹੈਗੀ, ਵੀਜ਼ਾ ਵੀ ਆ ਗਿਆ ਉਹਨਾਂ ਦਾ। ਉਹ ਬੱਚੇ ਨੂੰ 70% ਸਕਾਲਰਸ਼ਿਪ ਮਿਲਿਆ ਸੀ ਸਰ। ਉਹਦੀ ਫੀਸ ਸੀਗੀ ਜਿਹੜੀ ਉਹ ਤਕਰੀਬਨ 10 ਤੋਂ 12 ਲੱਖ ਸੀਗੀ ਤੇ ਉਹਨੇ ਫੀਸ ਕਿੰਨੀ ਭਰੀ? ਸਿਰਫ 4 ਲੱਖ ਰੁਪਏ। ਔਰ ਜਿਹੜਾ ਉਹਦਾ ਬਲੌਕ ਅਕਾਊਂਟ ਗਿਆ ਸੀ ਨਾਲ, ਉਹ 12 ਲੱਖ ਰੁਪਏ ਬਲੌਕ ਅਕਾਊਂਟ ਗਿਆ ਸੀਗਾ, ਤਾਂ 12 ਦਾ 12 ਬੱਚੇ ਨੂੰ ਵਾਪਸ ਮਿਲ ਜਾਣਾ ਜਾ ਕੇ ਉੱਥੇ। ਤਾਂ ਮੈਂ ਉਹੀ ਉਹਨਾਂ ਨੂੰ ਕਹਿਣੀ ਆ ਕਿ ਪੇਰੈਂਟਸ ਨੂੰ ਕਿ ਤੁਹਾਨੂੰ ਇੱਕ ਵਾਰ ਬੱਚਾ ਭੇਜ ਕੇ ਵਾਪਸ ਕਦੇ ਵੀ ਉਹਦੀ ਫੀਸ ਜਾਂ ਕਿ ਉਹਦੇ ਲਿਵਿੰਗ ਐਕਸਪੈਂਸਸ ਦੀ ਟੈਨਸ਼ਨ ਨਹੀਂ ਰਹਿੰਦੀ। ਔਰ ਬੱਚੇ ਕੋਲ ਜਦੋਂ ਉੱਥੇ ਪੈਸੇ ਪਏ ਆ ਔਰ ਉਹਦੀ ਫੀਸ ਵੀ ਬਿਲਕੁਲ ਨਹੀਂ ਹੈਗੀ, ਤਾਂ ਕੀ ਹੁੰਦਾਗਾ, ਬੱਚੇ ਦਾ ਕੌਨਫੀਡੈਂਸ ਆਟੋਮੈਟਿਕਲੀ ਅਪ ਹੋ ਜਾਂਦਾ ਕਿ ਹਾਂਜੀ, I can settle myself.
ਅੱਛਾ, ਹੁਣ ਇੱਕ ਗੱਲ ਦੱਸੋ, ਜਿਵੇਂ ਕੈਨੇਡਾ ਦੇ ਵਿੱਚ ਇਹ ਕਿਹਾ ਜਾਂਦਾ ਸੀਗਾ ਕਿ PR ਮਿਲ ਜਾਂਦੀ ਹੈ ਜੀ, ਬੰਦਾ ਆਪਣਾ ਜੋ ਵਰਕ ਪਰਮਿਟ ਲੈ ਲੈਂਦਾ ਹੈ। ਇਸ ਤਰ੍ਹਾਂ ਦਾ ਯੂਰਪ ਦੇ ਵਿੱਚ ਆਪਸ਼ਨ ਹੁੰਦੀਆਂ?
ਜੀ ਬਿਲਕੁਲ, ਯੂਰਪ ਦੇ ਵਿੱਚ ਵੀ ਆਪਸ਼ਨਸ ਹੈਗੀਆਂ ਨੇ। ਜੇ ਆਪਾਂ ਜਰਮਨੀ ਦੀ ਗੱਲ ਕਰੀਏ ਤਾਂ ਜਿਹੜੇ ਪਲੱਸ 2 ਤੋਂ ਬਾਅਦ ਬੱਚੇ ਨੇ, ਉਹ 4 ਸਾਲ ਜਾਂ 3 ਸਾਲ ਦੀ ਸਟੱਡੀ ਲਈ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ 2 ਤੋਂ 2.5 ਸਾਲ ਦਾ ਜਿਹੜਾ ਹੈਗਾ ਉਹ ਜੌਬ ਸੀਕਰ ਵੀਜ਼ਾ ਮਿਲਦਾ। ਜੌਬ ਸੀਕਰ ਵੀਜ਼ਾ ਮੀਨਸ ਇੱਕ ਵਰਕ ਪਰਮਿਟ ਹੈ, ਤੁਸੀਂ ਜੌਬ ਲੱਭਣੀ ਆ। ਜਦੋਂ ਤੁਹਾਨੂੰ ਜੌਬ ਮਿਲ ਗਈ, after 2 years you are eligible for your PR। ਮਤਲਬ ਕਿ ਉੱਥੇ ਬੱਚੇ 5 ਤੋਂ ਲੈ ਕੇ 7 ਸਾਲ ਦੇ ਵਿੱਚ ਵਿੱਚ ਸਿਟੀਜ਼ਨਸ਼ਿਪ ਲੈ ਸਕਦੇ ਨੇ। ਔਰ ਸਭ ਤੋਂ ਵੱਡੀ ਚੀਜ਼ ਕੀ ਹੈ, their passport is very strong। ਜਦੋਂ ਉਹਨਾਂ ਨੂੰ ਰੈੱਡ ਪਾਸਪੋਰਟ ਮਿਲ ਗਿਆ ਤਾਂ ਅਪਰੋਕਸੀਮੇਟਲੀ 200 ਕੰਟਰੀ ਨੇ ਜਿਹਦੇ ਚ ਉਹਨਾਂ ਨੂੰ ਵੀਜ਼ਾ ਦੀ ਵੀ ਲੋੜ ਨਹੀਂ ਹੈਗੀ, ਉਹ ਬਿਨਾਂ ਵੀਜ਼ਾ ਤੋਂ ਉੱਥੇ ਟਰੈਵਲ ਕਰ ਸਕਦੇ ਨੇ। Australia, New Zealand are one of them।
As a visa counsellor ਤੁਹਾਨੂੰ ਕਾਫੀ ਸਮਾਂ ਹੋ ਗਿਆ ਕੰਮ ਕਰਦੇ ਨੂੰ। ਅਗਰ ਮੈਂ ਗੱਲ ਕਰਾਂ ਕਿ ਸਟੂਡੈਂਟਸ ਨੂੰ ਕੀ ਅਪੀਲ ਕਰਨਾ ਚਾਹੋਗੇ, before I conclude the interview, ਮੈਂ ਇੱਕ ਤੁਹਾਡੀ ਅਪੀਲ ਲੈਣਾ ਚਾਹੁੰਦਾ ਸਟੂਡੈਂਟਸ ਵਾਸਤੇ ਕਿ ਇੱਕ ਆਡੀਅੰਸ ਨੂੰ ਤੁਸੀਂ ਕੀ ਅਪੀਲ ਕਰਨਾ ਕਹੋਗੇ, ਕੀ ਕਹੋਗੇ, ਪੇਰੈਂਟਸ ਨੂੰ ਕੀ ਕਹੋਗੇ ਇਸ ਟੌਪਿਕ ਦੇ ਉੱਪਰ, ਜਿਵੇਂ ਤੁਸੀਂ ਹੁਣ ਗੱਲ ਕਰ ਰਹੇ ਹੋ, ਯੂਰਪ ਦੀ ਗੱਲ ਕਰ ਰਹੇ ਹੋ, ਤੁਹਾਡੀ ਅਪੀਲ?
ਸਰ, ਮੈਂ ਸਾਰੇ ਬੱਚਿਆਂ ਨੂੰ ਇਹੀ ਅਪੀਲ ਕਰੂੰਗੀ ਕਿ ਬਹੁਤ ਸਾਰੇ ਬੱਚੇ ਦੇਖੋ ਮੇਰੇ ਕੋਲ ਆਉਂਦੇ ਆ, ਕਹਿੰਦੇ ਜੀ ਆਸਟ੍ਰੇਲੀਆ ਹੀ ਜਾਣਾ, ਪਰ ਉਹਨਾਂ ਦੀ ਪ੍ਰੋਫਾਈਲ ਆਸਟ੍ਰੇਲੀਆ ਲਈ ਐਲੀਜੀਬਲ ਨਹੀਂ ਹੁੰਦੀ, ਕਿਉਂਕਿ ਆਸਟ੍ਰੇਲੀਆ ਫੰਡਸ ਵੀ ਦੇਖਦਾ, ਆਸਟ੍ਰੇਲੀਆ ਐਕੈਡੈਮਿਕਸ ਵੀ ਦੇਖਦਾ। ਉਹਨਾਂ ਦੀਆਂ ਆਈਟੀਆਰਸ ਜਾਂ ਉਹਨਾਂ ਦੇ ਬੈਂਕ ਸਟੇਟਮੈਂਟਸ ਅੱਛੀਆਂ ਨਹੀਂ ਹੁੰਦੀਆਂ। ਪਰ ਯੂਰਪ ਦੇ ਵਿੱਚ ਬਹੁਤ ਆਪਸ਼ਨਸ ਨੇ ਉਹਨਾਂ ਲਈ ਕਿ ਉਹ ਜਾ ਕੇ ਆਪਣੀਆਂ ਪ੍ਰੈਸਟੀਜ ਯੂਨੀਵਰਸਿਟੀਜ਼ ਤੋਂ ਡਿਗਰੀਜ਼ ਵੀ ਲੈ ਸਕਦੇ ਨੇ, ਜਿਹੜੀਆਂ ਕਿ ਵਰਲਡ ਵਾਈਡ ਵੈਲਿਡ ਨੇ, and after that they want to move to Australia, New Zealand, UK, wherever they want to go। ਤਾਂ ਮੈਂ ਉਹਨਾਂ ਨੂੰ ਇਹੀ ਅਪੀਲ ਕਰੂੰਗੀ ਕਿ ਪਹਿਲਾਂ ਜਿਹੜੀਆਂ ਆਪਸ਼ਨਸ ਤੁਹਾਡੇ ਲਈ ਆ ਰਹੀਆਂ ਨੇ ਈਜ਼ੀਲੀ ਔਰ ਤੁਸੀਂ ਅਫੋਰਡੇਬਲ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਆਪਟ ਕਰੋ, ਇਨਸਟੈਡ ਆਫ ਕਿ ਆਪਾਂ ਇੱਕ ਚੀਜ਼ ਤੇ ਰੈਸਟ੍ਰਿਕਟ ਹੋ ਜਾਈਏ ਕਿ ਮੈਂ ਇਹੀ ਕਰਨੀ।
ਜੀ, ਆਪਾਂ ਸਭ ਤੋਂ ਪਹਿਲਾਂ ਤਾਂ ਮੈਮ ਮੈਂ ਤੁਹਾਡਾ ਸ਼ੁਕਰੀਆ ਅਦਾ ਕਰੂੰਗਾ ਕਿ ਤੁਸੀਂ ਬਹੁਤ ਵੈਲਿਊਏਬਲ ਇਨਫੋਰਮੇਸ਼ਨ ਸਾਡੇ ਆਡੀਅੰਸ ਵਾਸਤੇ ਦਿੱਤੀ ਹੈ ਔਰ ਇਹ ਫੁੱਲ ਸਟਾਪ ਨਹੀਂ ਹੈ, ਅਸੀਂ ਕੰਟੀਨਿਊ ਰੱਖਾਂਗੇ ਔਰ ਰਿਕੁਐਸਟ ਕਰਾਂਗੇ ਕਿ ਅਲੱਗ-ਅਲੱਗ ਟੌਪਿਕਸ ਦੇ ਉੱਪਰ ਅਸੀਂ ਤੁਹਾਡੇ ਕੋਲੋਂ ਨੌਲੇਜ ਲੈਂਦੇ ਰਹੀਏ ਸਾਡੇ ਆਡੀਅੰਸ ਵਾਸਤੇ ਔਰ
ਔਰ ਇੱਕ ਚੀਜ਼ ਮੈਂ ਇਹ ਵੀ ਕਹਿਣਾ ਚਾਹੂੰਗੀ ਸਰ, ਅੱਜ ਕੱਲ ਦੇ ਟਾਈਮ ਦੇ ਵਿੱਚ ਪੈਕੇਜਸ ਬਹੁਤ ਚੱਲ ਰਹੇ ਨੇ।
ਜੀ ਜੀ
ਠੀਕ ਹੈ, ਤੁਸੀਂ ਦੇਖਿਆ ਹੋਊਗਾ ਵੱਡੀਆਂ ਵੱਡੀਆਂ ਹੋਰਡਿੰਗਸ ਲੱਗੀਆਂ ਨੇਗੀਆਂ, ਪਾਰਟਿਕੂਲਰਲੀ
ਇੱਕ ਉਹ ਮੈਂ ਕੁਐਸਚਨ ਸਕਿਪ ਕਰ ਗਿਆ ਸੀਗਾ, ਇੱਕ ਯੂਕੇ ਦਾ ਚੱਲ ਰਿਹਾ ਮੈਮ 10-11 ਲੱਖ ਰੁਪਏ ਦੇ ਵਿੱਚ।
ਸਰ, ਕਹਿ ਰਹੇ ਨੇ ਬਹੁਤ ਸਾਰੇ ਕਿ 10 ਲੱਖ ਦੇ ਵਿੱਚ, 11 ਲੱਖ ਦੇ ਵਿੱਚ, 12 ਲੱਖ ਦੇ ਵਿੱਚ ਬਹੁਤ ਹੋਰਡਿੰਗਸ ਲੱਗੀਆਂ ਹੋਈਆਂ, ਪਰ ਉਹਦੀ ਅੰਦਰਲੀ ਜਿਹੜੀ ਸੱਚਾਈ ਆ ਉਹ ਕੁਝ ਹੋਰ ਹੈ। ਕੀ ਹੁੰਦਾਗਾ, ਬਹੁਤ ਸਾਰੀਆਂ ਯੂਕੇ ਦੀਆਂ ਯੂਨੀਵਰਸਿਟੀਜ਼ ਨੇ ਜਿਹੜੀਆਂ ਮਤਲਬ 3500 ਤੇ ਜਾਂ 4000 ਤੇ ਕੈਸ ਦੇ ਦਿੰਦੀਆਂ ਨੇ। But the thing is that ਕਿ ਉੱਥੇ ਕੀ ਹੁੰਦਾ, ਬੱਚੇ ਦੀ ਇੰਟਰਵਿਊ ਐਮਬੈਸੀ ਤੋਂ ਆਉਣੀ ਮੈਂਡੇਟਰੀ ਆ। ਔਰ ਜਦੋਂ ਐਮਬੈਸੀ ਇੰਟਰਵਿਊ ਆ ਜਾਂਦੀ ਹੈ ਤਾਂ ਬੱਚੇ ਉੱਥੇ ਡਾਮਾਡੋਲ ਹੋ ਜਾਂਦੇ ਆ, ਤਾਂ ਵੀਜ਼ੇ ਦੇ ਰਿਫਿਊਜ਼ਲ ਚਾਂਸਸ ਵੱਧ ਜਾਂਦੇ ਆ। ਦੂਸਰੀ ਚੀਜ਼, ਜਦੋਂ ਵੀਜ਼ਾ ਆ ਜਾਂਦਾ ਉਸ ਤੋਂ ਬਾਅਦ ਸਾਨੂੰ ਜਿਹੜੀ ਪੈਂਡਿੰਗ ਫੀਸ ਆ, ਮਤਲਬ 6 ਲੱਖ, 7 ਲੱਖ ਜੋ ਵੀ ਰਹਿ ਗਈ, ਉਹ ਔਨ the spot ਦੇਣੀ ਹੀ ਪੈਂਦੀ ਆ, ਜਾਂ ਤੁਸੀਂ ਉੱਥੇ ਜਾ ਕੇ ਉਤਰ ਕੇ ਤੁਹਾਨੂੰ ਨਾਲ ਦੀ ਨਾਲ ਯੂਨੀਵਰਸਿਟੀ ਐਂਟਰ ਕਰਨ ਤੋਂ ਪਹਿਲਾਂ ਉਹ ਫੀਸ ਦੇਣੀ ਪਊਗੀ। ਮੀਨਸ ਕਿ ਉਹ ਪੈਕੇਜ ਜਿਹੜਾ ਹੈਗਾ, that is just to attract the people।
Attract the people.
Main ਉਹਦਾ ਜਿਹੜਾ ਮਕਸਦ ਹੈ ਉਹ ਸਿਰਫ ਅਟਰੈਕਟ ਕਰਨਾ ਹੈਗਾ। ਤੁਹਾਡਾ ਖਰਚਾ ਫੇਰ ਵੀ 20-22 ਲੱਖ ਤੇ ਜਾਊਗਾ ਹੀ ਜਾਊਗਾ।
ਤਾਂ ਆਪਣੇ ਆਪ ਨੂੰ ਇਸ ਚੀਜ਼ ਦੀ ਪ੍ਰਿਪੇਅਰ ਕਰਕੇ ਰੱਖੋ ਕਿ ਪੈਕੇਜ, ਮੈਂ ਤਾਂ ਹਮੇਸ਼ਾ ਇਹੀ ਕਹਿੰਦੀ ਹਾਂ ਕਿ ਪੈਕੇਜ 'ਚ ਜਾਓ ਹੀ ਨਾ। ਜੀ। ਠੀਕ ਹੈ, ਕਿਉਂਕਿ ਜਦੋਂ ਆਪਾਂ ਪੈਕੇਜ 'ਚ ਜਾਂਦੇ ਹਾਂ ਤਾਂ ਆਟੋਮੈਟਿਕਲੀ ਆਪਣਾ 2 ਤੋਂ 3, 3 ਤੋਂ 4 ਲੱਖ ਰੁਪਏ ਦਾ ਖਰਚਾ ਬਚ ਜਾਂਦਾ। ਠੀਕ ਹੈ, ਤਾਂ ਜੇ ਤੁਸੀਂ ਬਿਨਾਂ ਪੈਕੇਜ ਤੋਂ ਆਪਣਾ ਸਾਰਾ ਕੁਝ ਅਰੇਂਜ ਕਰਦੇ ਹੋ ਤਾਂ ਤੁਹਾਨੂੰ ਅਫੋਰਡੇਬਲ ਵੀ ਹੋ ਜਾਂਦਾ ਔਰ ਤੁਹਾਡਾ ਵੀਜ਼ੇ ਦੇ ਚਾਂਸਸ ਨੇ ਜਿਹੜੇ ਉਹ ਵੀ ਜ਼ਿਆਦਾ ਹੁੰਦੇ।
ਇਸ ਟੌਪਿਕ ਦੇ ਉੱਪਰ ਇਹ ਮਤਲਬ ਇੱਕ ਬਹੁਤ ਅੱਛਾ ਤੁਸੀਂ ਗੱਲ ਕਹੀ, ਪੈਕੇਜ ਕੀ ਹੁੰਦਾ ਹੈ ਤੇ ਰੈਗੂਲਰ ਬੰਦਾ ਕਿਵੇਂ ਫੀਸ ਆਪਣੀ ਪੇ ਕਰ ਸਕਦਾ ਹੈ, ਸਟੈਪ ਟੂ ਸਟੈਪ, ਕੀ ਕਹਿੰਦੇ ਤੁਸੀਂ ਉਹਨੂੰ?
Step by step.
Step by step.
ਹਾਂਜੀ।
ਸਟੈਪ ਬਾਈ ਸਟੈਪ ਉਹ ਕੀ ਚੀਜ਼ ਹੁੰਦੀ ਹੈ, ਇਹਦੇ ਤੇ ਇੱਕ ਖਾਸ ਤੌਰ ਤੇ ਅਸੀਂ ਗੱਲ ਕਰਨਾ ਚਾਹਾਂਗੇ ਤੁਹਾਡੇ ਨਾਲ, ਕਿਉਂਕਿ ਸਟੂਡੈਂਟਸ ਜੋ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇੱਕ ਚੰਗੇ ਤਰੀਕੇ ਦੇ ਨਾਲ ਨੌਲੇਜ ਮਿਲ ਜਾਵੇ ਕਿ ਪੈਕੇਜ ਕੀ ਹੁੰਦਾ ਹੈ, ਸਟੈਪ ਬਾਈ ਸਟੈਪ ਕੀ ਹੁੰਦਾ ਹੈ ਤੇ ਅਸੀਂ ਆਪਣੀ ਫੀਸ ਕਿਸ ਤਰ੍ਹਾਂ ਪੇ ਕਰ ਸਕਦੇ ਹਾਂ। ਕਿਉਂਕਿ ਦੇਖੋ, ਕਲੈਰਿਟੀ ਚਾਹੀਦੀ ਹੈ, ਸਟੂਡੈਂਟ ਨੂੰ ਕਲੈਰਿਟੀ ਚਾਹੀਦੀ ਹੈ।
ਜੀ, ਜੀ।
ਉਸ ਕਲੈਰਿਟੀ ਵਾਸਤੇ ਅਸੀਂ ਕੰਮ ਕਰਦੇ ਹਾਂ। ਹੁਣ ਤੱਕ ਅਸੀਂ ਜੋ ਵੀ ਮਤਲਬ ਕੰਮ ਕੀਤਾ, ਬੜਾ ਪਾਰਦਰਸ਼ੀ ਕੰਮ ਕੀਤਾ। ਅਸੀਂ ਕਹਿੰਦੇ ਹਾਂ ਜੀ ਸਾਡੇ ਪਲੇਟਫਾਰਮ ਤੋਂ ਜੋ ਵੀ ਇਨਫੋਰਮੇਸ਼ਨ ਜਾਵੇ, ਇੱਕ ਅੱਛੀ ਇਨਫੋਰਮੇਸ਼ਨ ਜਾਵੇ।
ਜੀ, ਜੀ।
ਤੁਸੀਂ ਸਮਾਂ ਦਿੱਤਾ, ਸਾਡੇ ਨਾਲ ਗੱਲ ਕੀਤੀ ਔਰ ਬਹੁਤ ਬਹੁਤ ਸ਼ੁਕਰੀਆ ਮੈਮ ਤੁਹਾਡਾ। ਇਹ ਫੁੱਲ ਸਟਾਪ ਨਹੀਂ ਹੈ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਗੱਲਬਾਤ ਕਰਦੇ ਰਹਾਂਗੇ ਔਰ ਤੁਹਾਡੇ ਤੋਂ ਅਲੱਗ-ਅਲੱਗ ਟੌਪਿਕਸ ਦੇ ਉੱਪਰ ਜਾਣਕਾਰੀ ਲੈਂਦੇ ਰਹਾਂਗੇ।
ਜੀ sir.
Thanks for giving us the time.
Thank you sir.
ਆਪਾਂ ਗੱਲ ਕਰ ਰਹੇ ਸੀ ਮੈਮ ਸੰਦੀਪ ਦੇ ਨਾਲ ਔਰ ਜਿਨ੍ਹਾਂ ਨੇ ਬੜੇ ਬਖੂਬੀ ਦੱਸਿਆ ਸਾਨੂੰ ਕਿ ਅੱਜ ਦੀ ਡੇਟ ਦੇ ਵਿੱਚ ਟ੍ਰੈਂਡਿੰਗ ਜੋ ਹੈ ਉਹ ਯੂਰਪ ਦੇ ਵਿੱਚ ਬਹੁਤ ਸਾਰੇ ਕੰਟਰੀਜ਼ ਹੈ ਜਿਹੜੇ ਬੱਚੇ ਨੂੰ ਫ੍ਰੀ ਆਫ ਕਾਸਟ ਵੀ ਪੜ੍ਹਾਈ ਦੀ ਆਪਸ਼ਨ ਦਿੰਦੇ ਆ, ਬੜੀ ਨੋਮੀਨਲ ਕਾਸਟ ਦੇ ਉੱਪਰ ਤੁਸੀਂ ਉੱਥੇ ਜਾ ਸਕਦੇ ਹੋ। ਆਪਾਂ ਇਸ ਕਿਸਮ ਦੀ ਵੈਲਿਊਏਬਲ ਜਾਣਕਾਰੀ ਦੇ ਨਾਲ ਹਾਜ਼ਰ ਹੁੰਦੇ ਰਹਾਂਗੇ ਜਿਸ